ਤੇ ਬੜੀ ਬੇਰਹਿਮੀ ਨਾਲ ਸੰਗਤ ਜੀ ਘੱਟੋ ਘੱਟ ਤਿੰਨ ਚਾਰ ਦਿਨ ਬਾਬਾ ਜੀ ਨੂੰ ਕਿਡਨੈਪ ਕਰਕੇ ਘਰ ਵਿੱਚ ਰੱਖਿਆ, ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟਮਾਰ ਕੀਤੀ ਗਈ। ਸੰਗਤ ਜੀ, ਬਾਬਾ ਜੀ ਨੂੰ ਦਾੜ੍ਹੀ ਤੋਂ ਫੜ ਕੇ ਬਹੁਤ ਹੀ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ। ਤੇ ਬਾਬਾ ਜੀ ਨੇ ਜਦੋਂ ਉਸ ਕਮਰੇ ਚੋਂ ਉੱਪਰੋਂ ਛਾਲ ਮਾਰੀ ਤੇ ਬਚਾਉਂਦਿਆਂ ਨਹੀਂ, ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ ਇਹ ਦੋਨੇ ਜਿਹੜੇ ਹਿੱਲ ਗਏ, ਜਿਹੜੇ ਟੁੱਟ ਗਏ, ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ। ਸੰਗਤ ਜੀ, ਅਜੇ ਤੱਕ ਇਹ ਜਿਹੜੀ ਖਬਰ ਆ ਇੱਕ ਮਹੀਨਾ ਹੋ ਗਿਆ, ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਜਿਹੜੀ ਬਹੁਤ ਹੀ ਜਿਹੜੀ ਇੱਕ ਦੋ ਦਿਨ ਹੋ ਗਏ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਸਾਡੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ ਬਾਬਾ, ਜਿਹੜਾ ਕਿ ਪਿੰਡ ਸੱਦੂ ਸ਼ਾਹ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਚਗੱਤੇਵਾਲ,
ਸੱਦੂ ਡਾਕਖਾਨਾ ਸ਼ੇਰ ਖਾਂ
ਡਾਕਖਾਨਾ ਸ਼ੇਰਵਾਲ ਸ਼ੇਰ ਖਾਨ।
ਸ਼ੇਰ ਖਾਂ।
ਸੰਗਤ ਜੀ, ਇਸ ਬਾਬਾ ਜੀ ਦੀ ਇਹ ਵੀਡੀਓ 'ਚ ਸਾਰਾ ਆਪ ਜੀ ਦੇ ਬਾਰੇ ਦੱਸਿਆ ਵੀ ਮੇਰੀ ਮੇਰੇ ਭਤੀਜੇ ਵੱਲੋਂ ਜਿਹੜਾ ਕਿ ਕੁਛ ਥਾਂ ਦੀ ਖਾਤਰ ਬਾਬਾ ਜੀ ਦਾ ਵਿਆਹ ਹੋਇਆ ਸੀ, ਪਰ ਇਹਨਾਂ ਦੇ ਕੋਈ ਬੱਚੇ ਨਹੀਂ, ਸਿਰਫ ਬਾਬਾ ਜੀ ਆਪਣੇ ਪਰਿਵਾਰ ਤੋਂ ਹੀ ਰਹਿ ਰਹੇ ਸੀ ਆਪਣੇ ਭਰਾ ਕੋਲ, ਜਿਨ੍ਹਾਂ ਦਾ ਭਤੀਜਾ ਜਿਨ੍ਹਾਂ ਦੀ ਪੂਰੀ ਅੱਖ ਇਹਨਾਂ ਦੀ ਥਾਂ ਤੇ ਸੀ। ਤੇ ਬੜੀ ਬੇਰਹਿਮੀ ਨਾਲ ਸੰਗਤ ਜੀ ਘੱਟੋ ਘੱਟ ਤਿੰਨ ਚਾਰ ਦਿਨ ਬਾਬਾ ਜੀ ਨੂੰ ਕਿਡਨੈਪ ਕਰਕੇ ਘਰ ਵਿੱਚ ਰੱਖਿਆ, ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟਮਾਰ ਕੀਤੀ ਗਈ। ਸੰਗਤ ਜੀ, ਬਾਬਾ ਜੀ ਨੂੰ ਦਾੜ੍ਹੀ ਤੋਂ ਫੜ ਕੇ ਬਹੁਤ ਹੀ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ। ਤੇ ਬਾਬਾ ਜੀ ਨੇ ਜਦੋਂ ਉਸ ਕਮਰੇ ਚੋਂ ਉੱਪਰੋਂ ਛਾਲ ਮਾਰੀ ਤੇ ਬਚਾਉਂਦਿਆਂ ਨਹੀਂ, ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ ਇਹ ਦੋਨੇ ਜਿਹੜੇ ਹਿੱਲ ਗਏ, ਜਿਹੜੇ ਟੁੱਟ ਗਏ, ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ। ਸੰਗਤ ਜੀ, ਅਜੇ ਤੱਕ ਇਹ ਜਿਹੜੀ ਖਬਰ ਆ ਇੱਕ ਮਹੀਨਾ ਹੋ ਗਿਆ, ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ। ਤੋ ਸੰਗਤ ਜੀ, ਅੱਜ ਜਥੇਬੰਦੀ ਸਤਕਾਰ ਕਮੇਟੀ ਪੰਜਾਬ ਭਾਈ ਦਮਨਦੀਪ ਸਿੰਘ ਜੀ ਜਲੰਧਰ ਤੋਂ, ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਤੇ ਦਾਸ ਇੱਥੇ ਪਹੁੰਚੇ ਬਾਬਾ ਜੀ ਦੇ ਪਿੰਡ, ਜਿੱਥੇ ਕਿ ਬਾਬਾ ਜੀ ਨੂੰ ਭਰੋਸਾ ਦਿਵਾਇਆ।
ਮਨਦੀਪ
ਸੰਗਤ ਜੀ, ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਠ ਤਰੀਕ ਦਿਨ ਵੀਰਵਾਰ
ਬਾਰਾਂ ਵਜੇ
ਬਾਰਾਂ ਵਜੇ ਇਹਨਾਂ ਦੇ ਪਿੰਡ ਦੇ ਗੁਰਦੁਆਰੇ ਸਾਹਿਬ ਤੁਸੀਂ ਜ਼ਰੂਰ ਪਹੁੰਚੋ, ਤਾਂ ਜੋ ਸਿੱਧੂ ਸਾਹਿਬ ਵਾਲਾ ਜੋ ਪਿੰਡ ਆ,
ਬਾਹਰਲੇ ਵਾਲੇ ਅਠਾਈ ਫਿਲਮ ਕਿਤੇ
ਬਾਲੇ ਵਾਲੇ
ਪਿੰਡ ਬਾਲੇਵਾਲ
ਗੁਰਦੁਆਰਾ ਸਾਹਿਬ ਦਾ
ਤੇ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਸਾਰੇ ਆਪਾਂ ਜਿਹੜੇ ਹੈਗੇ ਆ ਪੰਥ ਦਰਦੀ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਬਾਰਾਂ ਵਜੇ ਦਾ ਸਮਾਂ ਆ, ਅੱਠ ਤਰੀਕ ਦਿਨ ਵੀਰਵਾਰ, ਬਾਲੇਵਾਲ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਆਪਾਂ ਇਕੱਠ ਕਰਾਂਗੇ।
ਬਾਜੇ
ਤੇ ਪ੍ਰਸ਼ਾਸਨ ਨੂੰ, ਜੇ ਪ੍ਰਸ਼ਾਸਨ ਪਹਿਲਾਂ ਜੇ ਕਾਰਵਾਈ ਕਰਦਾ ਠੀਕ ਆ, ਤੇ ਜੇ ਨਹੀਂ ਕਰਦਾ ਅੱਠ ਤਰੀਕ ਨੂੰ ਸਾਡੀਆਂ ਸਾਰੀਆਂ ਸੰਗਤਾਂ ਵੱਲੋਂ ਇੱਕ ਇਕੱਠ ਰੱਖਿਆ ਜਾਵੇਗਾ ਬਾਬਾ ਜੀ ਦੇ ਪਿੰਡ, ਜਿਹੜਾ ਪ੍ਰਸ਼ਾਸਨ ਨੂੰ ਇੱਥੇ ਆਣ ਕੇ ਬਾਬਾ ਜੀ ਦੇ ਬਿਆਨ ਲੈ ਕੇ ਤੇ ਪਰਚਾ ਕਰਨੇ ਪਵੇਗਾ। ਤੇ ਸਾਡੀ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬੰਦੇ ਦੀ ਵੀਡੀਓ ਜ਼ਰੂਰ ਸੁਣੀ ਜਾਵੇ। ਇਸ ਬੰਦੇ ਨੇ ਪ੍ਰਸ਼ਾਸਨ ਨੂੰ ਵੀ ਬਹੁਤ ਮਾੜੀ ਗੱਲਾਂ ਕੀਤੀਆਂ ਤੇ ਪ੍ਰਸ਼ਾਸਨ ਨੂੰ ਸਾਡੀ ਐਸਐਸਪੀ ਨੂੰ ਬੇਨਤੀ ਕਿ ਆਪਣਾ ਇਹਨਾਂ ਦਾ ਦਰਦ ਦੇਖਦੇ ਹੋਏ ਤੁਸੀਂ ਕੱਲ ਜਾਂ ਪਰਸੋਂ ਪਰਚਾ ਕਰ ਦਿਓ।
ਇਹਨੇ ਪੁਲਿਸ ਨੂੰ ਪੁਲਿਸ ਨੂੰ ਗਾਲਾਂ ਕੱਢੀਆਂ।
ਜੇ ਨਹੀਂ ਕਰਦੇ, ਅੱਠ ਤਰੀਕ ਨੂੰ ਸਾਰੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜ਼ਰੂਰ ਪਹੁੰਚੋ ਤਾਂ ਜੋ ਬਾਬਾ ਜੀ ਨੂੰ ਜਿਹੜਾ ਆ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਕੇ ਵੇਖ।
ਇਹ ਜਿਹੜਾ ਬਲਕਾਰ ਸਿੰਘ ਮੇਰਾ ਭਰਾ ਸੀ।
ਅੱਛਾ ਜੀ।
ਇਹਦੀਆਂ ਤਿੰਨ ਗੁੱਡੀਆਂ ਨੇ, ਇੱਕ ਗੁੱਡੀ ਮੁਕਤਸਰ ਮਲੋਟ, ਇੱਕ ਗੁੱਡੀ ਆ ਹੈ, ਇੱਕ ਧਗਾਣੇ ਆ ਜਿਹੜੀ ਸਿੱਧੀ ਆ ਵਿਚਾਰੀ, ਉੱਤੇ ਮੈਂ ਤੀਹ ਚਾਲੀ ਹਜ਼ਾਰ ਰੁਪਇਆ ਲਾਇਆ, ਬਿਮਾਰ ਹੋ ਗਈ ਮੋਗੇ ਤੇ ਉਹ ਵਿਆਹੀ ਆ ਤੇ ਉਹਦੇ ਗੁੱਡੀ ਕਾਕਾ ਹੈ।
ਹੂੰ ਠੀਕ ਹੈ। ਅੱਛਾ, ਇਹ ਇਹ ਜਿਹੜਾ ਮੁੰਡਾ ਕੌਣ ਸੀਗਾ?
ਅੱਛਾ, ਇਹ ਤਾਂ ਦੱਸਦਾ ਹੁਣੇ ਬਹਿ। ਅੱਛਾ, ਇਹ ਦੋ ਮੇਰੇ ਭਤੀਜੇ ਨੇ, ਇੱਕ ਦਲਬੀਰ ਸਿੰਘ ਵੱਡਾ ਤੇ ਇੱਕ ਪ੍ਰਗਟ ਸਿੰਘ।
ਹੂੰ ਹੂੰ ਅੱਛਾ।
ਜਿਹੜਾ ਪ੍ਰਗਟ ਸਿੰਘ ਆ ਉਹ ਕਬੱਡੀ ਖੇਡਦਾ ਸੀ ਬੜੀ, ਹੱਥ ਘੁੱਟਵਾਂ ਪਾਉਂਦਾ ਸੀ, ਆ ਜਿਹੜਾ ਦਾੜੀ ਫੜੀ ਆ।
ਅੱਛਾ।
ਅੱਛਾ, ਭਤੀਜਾ ਹੈ।
ਇਹ ਤੁਹਾਡਾ ਕੌਣ ਭਤੀਜਾ ਹੈ? ਅੱਛਾ।
ਉਦੋਂ ਵੱਡਾ ਇਹ ਜਿਹੜਾ ਦਲਬੀਰ ਸਿੰਘ।
ਅੱਛਾ।
ਤੇ ਇਹ ਦਲਬੀਰ ਸਿੰਘ ਨਾ ਮੈਂ ਮਤਲਬ ਉੱਥੋਂ ਪਿੰਡੋਂ ਆ ਕੇ ਆਪਦੇ ਸਹੁਰੀ ਕੋਈ ਗਰੀਬੀ ਕਰਕੇ ਤੇ ਇਸੇ ਦੁਕਾਨ ਤੇ ਲੱਗ ਗਿਆ ਸੀ ਆਪਣੇ ਮਾਮੇ ਦੀ ਤੇ ਮਮਦੋਟ।
ਹੂੰ ਅੱਛਾ।
ਤੇ ਪੰਜ ਸੱਤ ਰੁਪਈਆ ਲੈਂਦਾ ਸੀ ਵੀ ਚਲੋ ਬੱਚੇ ਤਿੰਨ ਚਾਰ ਗੁੱਡੀਆਂ ਨਿੱਕੀਆਂ ਨਿੱਕੀਆਂ।
ਹੂੰ
ਅੱਛਾ, ਇਹ ਹੁਣ ਮੁੰਡਾ ਜਿਹੜਾ ਪ੍ਰਗਟ, ਇਹ ਖਾਂਦਾ ਸੀ ਨਸ਼ਾ।
ਜਿਹੜੇ ਤੁਹਾਨੂੰ ਫੜਿਆ ਜਿਹੜਾ ਪ੍ਰਗਟ ਨਾ ਆਦਾ।
ਹਾਂ, ਇਹ ਨਸ਼ਾ, ਹਾਂ, ਇਹ ਖਾਂਦਾ ਸੀ ਨਸ਼ਾ, ਨਸ਼ਾ ਖਾਂਦਾ ਸੀ ਤੇ ਇਹ ਵਿਆਹ ਤਾਂ ਉਹ ਵੱਡੇ ਮੁੰਡੇ ਨੇ, ਵੱਡੇ ਮੁੰਡੇ ਨੇ ਜਿਹਦੇ ਮਤਲਬ ਜੱਟ ਦੀ ਧੀ ਆ ਤੇ ਮਜਬੀ ਉਹਦੇ ਮਜਬ ਉਹਦੇ ਘਰੇ ਸੀ, ਮਜਬ ਦੇ ਪੇਟੋਂ ਮੁੰਡਾ, ਇਹ ਕੁੜੀ ਕੁੜੀ ਜਿਹਦੀ ਉਹਦੇ ਘਰੇ ਆ, ਇਹ ਨਿਕਲ ਗਈ ਤੇ ਫਿਰ ਇਹਦੇ ਬਾਅਦ ਤੇ ਵੀ ਚੱਲ ਟਿਕ ਜੂਗਾ ਤੇ ਅਮਲੀ ਹੈਗਾ, ਇਹਨੂੰ ਰਿਸ਼ਤਾ ਨਹੀਂ ਕਿਸੇ ਕਰਨਾ।
ਅੱਛਾ। ਹੂੰ
ਮੇਰੀ ਮੇਰੇ ਭਤੀਜੇ ਦੀ ਸੱਸ ਨੇ ਮਮਦੋੜ ਕੀ ਪਿੰਡ ਦਾ ਨਾਂ ਸਈਏ ਕੇ, ਸਈਏ ਕੇ, ਸਈਏ ਕੇ।
ਹੂੰ
ਅੱਛਾ, ਇਹ ਮੁੜ ਕੇ ਮੁੰਡਾ ਜਿਹੜਾ ਨਾ ਇਹਦੀ ਤਿੰਨ ਕਨਾਲਾਂ ਪੈਲੀ ਗੂਠਾ ਲਵਾ ਕੇ ਜਰਨੈਲ ਸਿੰਘ ਉਰਫ ਘੁੱਦੀ ਸਨ of Channan Singh ਖਾ ਗਿਆ। ਤਿੰਨ ਤਿੰਨ ਕਨਾਲਾਂ, ਦੋ ਕਨਾਲਾਂ ਵੇਚਤੀ ਆ ਤੇ ਕਨਾਲ ਹੈਗੀ ਜਿਹਦੇ ਸਾਡੇ ਗੂਠਾ ਪ੍ਰਗਟ ਸਿੰਘ ਨੇ।
ਪ੍ਰਗਟ ਸਿੰਘ ਨੇ?
ਤੇ ਘੁੱਦੀ ਘੁੱਦੀ ਲੈਂਦਾ ਜਰਨੈਲ ਸਿੰਘ ਘੁੱਦੀ, ਦੋ ਕਨਾਲਾਂ ਵੇਚ ਦਿੱਤੀ ਆ ਤੇ ਇੱਕ ਕਨਾਲ ਰਹਿੰਦੀ ਜਿਹੜਾ ਸਾਡੇ ਧੌਣ ਤੇ ਗੂਠਾ ਰੱਖ ਕੇ ਨਾਲੇ ਬੰਬੀ ਦਾ ਪਾਣੀ ਲਾਉਂਦਾ, ਨਾਲਿਆਂ ਦਾ ਠੇਕਾ ਦਿਓ ਘੁੱਦੀ ਜਰਨੈਲ ਸਿੰਘ।
ਅੱਛਾ। ਹੂੰ ਅੱਛਾ।
ਅੱਛਾ, ਇਹ ਹੁਣ ਇਹਨੇ ਨੂੰ ਮਤਲਬ ਪੰਜ ਚਾਰ ਮਹੀਨੇ ਰੱਖਿਆ ਸ਼ਹਿਰ ਸ਼ਹਿਰ ਕੋਠੀ ਤੇ ਕਬਜ਼ਾ ਕੀਤਾ ਇਹਨੇ ਘੁੱਦੀ ਨੇ।
ਹੂੰ। ਅੱਛਾ।
ਤੇ ਇਹਦੀ ਇੱਕ ਵਿਆਹੁੜਿਆ ਸੱਦੂ ਵਾਲੇ ਤੇ ਦੂਜੀਆਂ ਜੀ ਇੱਕ ਮਾਵਾਂ ਧੀਆਂ ਨੇ, ਇਹਨੇ ਉਹ ਜਨਾਨੀਆਂ ਮਾੜੀਆਂ ਰੱਖੀਆਂ ਨੇ, ਸਮਝੇ ਨਾ?
ਹੂੰ ਹੂੰ ਹੂੰ।
ਅੱਛਾ, ਤੇ ਇਹਦੇ ਕੋਲ ਇੱਕ ਤਿੰਨ ਸੌ ਪੰਦਰਾਂ ਬੋਰ ਆ, ਇੱਕ ਪਿਸਤੌਲ ਆ। ਇਹ ਕਰ ਦੇਣੇ ਨੇ ਤੇ ਤੈਨੂੰ ਕੁੱਟਮਾਰ ਕਰ ਦੇਣੀ ਆ ਤੇ ਬੰਦੂਕਾਂ ਚਲਾ ਦੇਣੀਆਂ, ਤੇ ਚੌਂਕੀ ਵਾਲੇ ਜਿਹੜੇ ਇਹਦੀ ਫਾਵਰ ਕਰਦੇ ਨੇ ਉਹਨਾਂ ਨੂੰ ਉਹਨਾਂ ਨੂੰ ਚੋਗਾ ਦੇ ਦਿੰਦਾ ਚਕੱਤੇ ਵਾਲੇ ਦੇ।
ਅੱਛਾ। ਹੂੰ। ਅੱਛਾ, ਸਾਰੀ ਪੁਲਿਸ ਵਾਲੇ। ਠੀਕ ਠੀਕ ਆ।
ਅੱਛਾ, ਉਸ ਤੋਂ ਬਾਅਦ ਵੀ ਇਹਨੇ ਉਹ ਮੁੰਡੇ ਨੂੰ ਪਹਿਲੋਂ ਕੱਢਿਆ ਤੇ ਮੈਨੂੰ ਤਰਸ ਆਵੇ ਭਤੀਜਾ ਲਊਗਾ, ਤੇ ਮੈਂ ਕਿਹਾ ਚੱਲ ਦੋਵੇਂ ਜੀ ਰੋਟੀ ਪਕਾਓ ਤੇ ਖਾਓ ਤੇ ਨਾਲੇ ਮੈਨੂੰ ਖਵਾ, ਮੇਰੀ ਉਮਰ ਪਿੱਛੇ ਜਾ ਰਹੀ ਆ ਤੇ ਤੈਨੂੰ ਮੈਂ ਘਰ ਬਾਹਰ ਲਵਾ ਦੇਣਾ, ਤੂੰ ਤਿੰਨ ਕਨਾਲ ਤੇਰੀ ਗਈ ਤੇ ਚੱਲ ਇਹ ਤੂੰ ਸਾਂਭ ਲਈ।
ਹੂੰ।
ਮੈਨੂੰ ਸਾਰਿਆਂ ਦੇ ਬਾਬਾ ਮੈਨੂੰ ਸਾਰਿਆਂ ਦੇ ਬਾਬਾ ਅਮਲੀ ਲਿਆਂਦਾ ਹੀ, ਨਸ਼ਾ ਪੱਤਾ ਖਾਂਦਾ ਤੈਨੂੰ ਸਾਂਭੇਗਾ।
ਅੱਛਾ, ਉੱਪਰ ਕਰ ਲਓ। ਅੱਛਾ। ਹੂੰ ਹੂੰ।
ਅਮਲੀ ਕਾ ਵਸਾਹ ਨਾ ਕੀਜੇ ਜੇ ਕਾ ਪਾਰਵ ਸਾਹਿਬ ਗੁਰਬਾਰਾ ਦੀ ਬਾਣੀ ਪ੍ਰਮੋਗੀ। ਮੈਂ ਮਾੜਾ ਮੋਟਾ ਕਸਾ ਵਾਚ ਕੇ ਆ, ਐਡਾ ਨਹੀਂ, ਤੇ ਖੰਡ ਪਾਠੀਆਂ ਤੇ ਮੈਂ ਨਾਰ ਸਿੰਘ ਸੰਤ ਸ਼ਨੇ ਨਾਲ ਉਹਨਾਂ ਕੋ ਪੜਿਆ।
ਬਿਲਕੁਲ ਬਿਲਕੁਲ। ਅੱਛਾ। ਹੂੰ।
ਫਿਰ ਬਾਬਾ ਆਤਮਾ ਸੋ ਬੂੜੀ ਵਾਲਾ ਗੱਦਿਆ ਵਾਲਾ ਹੈਗਾ, ਉਹਨਾਂ ਕੋ ਪੜਿਆ ਵਿਦਵਾਨ ਚੋਟੀ ਦੇ।
ਅ, ਤੇ ਸੀਤਲ ਜਿਹੜਾ ਆਪਣੇ ਢਾਡੀ ਜਥਾ ਸੀਤਲ ਜਿਹੜੇ।
ਫਿਰ ਫਿਰ ਉਹਨਾਂ ਨੇ ਜੀ ਮੈਂ ਜੋਗਾ ਸਿੰਘ ਜੋਗੀ ਦੇ ਨਾਲ ਉਹ ਮੈਨੂੰ ਨੇ ਬਾਹਰ ਕੱਢਣ ਤੇ ਆ ਜਾ, ਖਾਣਾ ਪੀਣਾ ਮੇਰੇ ਕੋ।
ਹਾਂ, ਜੋਗਾ ਸਿੰਘ ਜੋਗੀ।
ਮੈਂ ਹਾਂ ਵੀ ਮੈਂ ਤੁਹਾਨੂੰ ਗੱਲ ਸੁਣਾਵਾਂ, ਆਂਦਾ ਸੁਣਾ।
ਹੂੰ
ਮੈਂ ਕਿਹਾ ਕਵੀਸ਼ਰੀ ਚ ਸੁਣਾਵਾਂਗਾ ਉਸ ਤਰ੍ਹਾਂ ਹੀ, ਹੁਣ ਮੈਂ ਸੁਣਾ ਨਹੀਂ ਸਕਦਾ, ਉਹਨੇ ਭੁੱਲ ਗਈ ਨਮਾਜ਼ ਛਿੱਤਰਾਂ ਦੀ ਮਾਰੀ, ਤੇ ਮੈਂ ਤੁਹਾਨੂੰ ਇੱਕ ਮਾੜੀ ਰਾਗ ਦੀ ਸੁਣਾ ਦਿੰਦਾ।
ਹੂੰ
ਦਾਲ ਦੁੱਖ ਪ੍ਰਦੇਸ਼ ਦੇ ਬੁਰੇ ਹੁੰਦੇ, ਘਰੋਂ ਜਾ ਕੇ ਬੇ ਆਰਾਮ ਰਹਿਣਾ,
ਹੂੰ
ਅੱਜ ਨਾ ਘਰੇ ਹਕੂਮਤਾਂ ਕੀਤੀਆਂ ਨੇ, ਉਹਨਾਂ ਕਿਸੇ ਦੇ ਕੀ ਗੁਲਾਮ ਰਹਿਣਾ। ਜੋਗਾ ਸਿੰਘ ਮੈਂ ਕਿਹਾ ਕਰੋ ਗੱਲ, ਆਂਦਾ ਮੈਂ ਗੱਲ ਕੀ ਕਰਾਂ ਤੇ ਤੁਸੀਂ ਇਹਦੇ ਸਿਰੇ ਟੱਪੜ ਗਿਆ। ਜੋਗਾ ਸਿੰਘ ਮੈਨੂੰ ਆਂਦਾ ਖਾਣਾ ਪੀਣਾ ਪਹਿਲਾਂ ਮੇਰੇ ਨਾਲ ਤੇ ਵਾਲ ਚੁੱਕਣ ਤੇ ਮੈਂ ਉਚਲੀ ਬਹਿ ਚ ਭੋਗ ਪਾਉਣਾ, ਮੇਰੇ ਨਾਲ ਭੋਗ ਨਹੀਂ ਪਾਉਂਦਾ।
ਹੂੰ।
ਮੈਂ ਪੰਜ ਹਜ਼ਾਰ ਨਾਮ ਰੱਖਿਆ ਸ਼ੇਰ ਖਾਨ ਢੇਰੂ ਚ ਪੰਜ ਹਜ਼ਾਰ ਨਾਮ ਰੱਖਿਆ।
ਅੱਛਾ। ਅੱਛਾ, ਫੇਰ ਕੀ ਗੱਲ ਹੋਈ ਤੁਹਾਡੀ ਬਾਬਾ ਜੀ?
ਅੱਛਾ, ਫੇਰ ਜੀ ਗੱਲ ਹੋਈ ਆ ਵੀ ਇਹ ਮੁੰਡੇ ਨੂੰ ਨੇ ਕੱਢਤਾ, ਮੈਂ ਘਰੇ ਲੈਂਦਾ ਵੀ ਰੋਟੀ ਪਕਾਓ ਤੇ ਖਾਓ ਆ ਭਲਾ।
ਭਲਾ ਹੀ ਕੀਤਾ ਤੁਸੀਂ।
ਤੇ ਮੈਂ ਕਿਹਾ ਚੱਲ ਭਤੀਜਾ ਲਊਗਾ ਹੈ। ਅੱਛਾ, ਇਹ ਦਸ ਕੁ ਦਿਨ ਸਹੀ ਰਿਹਾ। ਮੈਂ ਕਿਹਾ ਨਸ਼ਾ ਛੱਡ ਜੂਗਾ, ਨਸ਼ਾ ਛੱਡ ਜੂ, ਕੋਈ ਗੱਲ ਨਹੀਂ, ਲੋਕੀ ਖਾਂਦੇ ਵੀ ਛੱਡਦੇ ਬੰਦੇ ਛੱਡ ਜੂ। ਇਹ ਬਾਬਾ ਜੀ ਨਸ਼ਾ ਛੱਡ ਕੇ ਨਾ ਇਹ ਜ਼ਿਆਦਾ ਖਾਣ ਲੱਗ ਪਿਆ। ਇਹ ਗਿਆਰਾਂ ਵਜੇ ਤੇ ਦਿਨੇ ਉੱਠਦਾ ਰਿਹਾ, ਛੇ ਵਜੇ ਚਾਹ ਛੇ ਵਜੇ ਚਾਹ ਪੀਂਦਾ ਐਡਾ ਐਡਾ ਗਲਾਸ।
ਹੂੰ। ਅੱਛਾ।
ਤੇ ਫਿਰ ਮੈਂ ਕਿਹਾ ਤੂੰ ਆਪਦੀ ਦਿਹਾੜੀ ਦਾ ਜਾ, ਜੇ ਨਾ ਮਿਲੇ ਨਹਾ ਧੋ ਕੇ ਤੇ ਆਪਦਾ ਲੰਮਾ ਪਾਓ,
ਹੂੰ, ਸਹੀ ਆ।
ਭਲਾ ਹੀ।
ਭਲਾ ਭਲਾ ਹੀ ਕੀਤਾ।
ਇਹ ਮਹਾਰਾਜ ਛੇ ਵਾਰੀ ਨੂੰ ਚਾਹ ਪਿਉਣੀ ਤੇ ਰੋਟੀ ਪਾਣੀ ਸਬਜ਼ੀ ਪਾਣੀ ਸਾਰਾ ਮੇਰਾ।
ਹੂੰ ਹੂੰ
ਇਹਨੇ ਪੰਜਾਹ ਰੁਪਈਏ ਵੀ ਨਹੀਂ ਮੇਰੇ ਹੱਥ ਤੇ ਰੱਖੇ ਵੀ ਆ ਖੰਡ ਲਿਆ।
ਹੂੰ
ਅੱਛਾ, ਉਹ ਮੁੰਡਾ ਹੈ ਜਿਹੜਾ ਦਿਹਾੜੀ ਗਿਆ, ਉਹਨੇ ਕਿਹਾ ਦਸ ਹਜ਼ਾਰ ਚਾਚਾ ਹਜ਼ਾਰ ਤਾਂ ਮੇਥੋਂ ਲੈ ਗਿਆ ਤੇ ਦੋ ਸੌ ਤੇਥੋਂ ਲੈ ਗਿਆ।
ਹੂੰ। ਅੱਛਾ।
ਉਹ ਮੈਂ ਕਿਹਾ ਮੇਥੋਂ ਤਾਂ ਦੋ ਸੌ, ਚਾਰ ਸੌ, ਪੰਜ ਸੌ, ਮੈਂ ਕਿਹਾ ਤਿੰਨ ਹਜ਼ਾਰ ਰੁਪਈਆ ਲੈ ਗਿਆ ਤੇ ਛੱਬੀ ਹਜ਼ਾਰ ਰੁਪਈਆ ਮੈਂ ਤੇ ਲਾਇਆ। ਇਹਦਾ ਨੱਕ ਟੁੱਟ ਗਿਆ ਤੇ ਕੀੜੇ ਪਏ ਵਿੱਚੋਂ ਨਿਕਲੇ ਨੱਕ ਚੋਂ, ਆਪਰੇਸ਼ਨ ਕਰਾਇਆ।
ਵਾਹਿਗੁਰੂ।
ਉਹਨੇ ਕੁਦੀ ਨਹੀਂ ਲਾਇਆ, ਉਹਨੇ ਕਿਹਾ ਤੈਨੂੰ ਕੁਛ ਨਹੀਂ ਹੋਇਆ। ਛੱਬੀ ਹਜ਼ਾਰ ਰੁਪਈਆ ਲਾਇਆ ਤੇ ਘਰੇ ਲਿਆਂਦਾ, ਘਰੇ ਲਿਆਂਦਾ ਤੇ ਇਹ ਦਸ ਵਜੇ, ਕਦੇ ਗਿਆਰਾਂ ਵਜੇ, ਕਦੀ ਬਾਰਾਂ ਵਜੇ, ਕਦੀ ਇੱਕ ਵਜੇ।
ਅੱਛਾ। ਹੂੰ ਹੂੰ
ਬਾਹਰ ਕਸ਼ਮੀਰਾ ਸਿੰਘ ਨੂੰ ਪੁੱਛੋ ਵੀ ਰਾਤ ਸੀਟ ਹੀ ਨਹੀਂ ਆਉਂਦਾ, ਕਸ਼ਮੀਰਾ ਭੁੱਲਰ ਲਾ ਕੇ।
ਅੱਛਾ। ਹੂੰ
ਅੱਛਾ, ਜਦੋਂ ਬਿਗਲ ਮਾਰਦਾ, ਮੈਂ ਕਿਹਾ ਯਾਰ ਤੂੰ ਸ਼ਰਾਬ ਪੀਣ ਲੱਗ ਪਿਆ ਹੈ, ਮੈਂ ਸੂਫੀ ਬੰਦਾ, ਪੰਜਾਹ ਵਰਿਆਂ ਦਾ ਨਸ਼ਾ ਪੱਤਾ ਨਹੀਂ ਖਾਂਦਾ ਨਾ, ਮੈਂ ਤੈਨੂੰ ਆਖਿਆ ਸ਼ਰਾਬ ਪੀ ਨਾ, ਪੀਣ ਵਾਲਾ ਬੰਦਾ ਮੇਰੇ ਘਰੇ ਜਾਈ ਤੇ ਤੂੰ ਖੁਦ ਆਪ ਪੀਣ ਲੱਗ ਪਿਆ।
ਹੂੰ
ਇਹ ਮਾੜਾ ਚੰਗਾ ਬੋਲਦਾ। ਮੈਂ ਸੋਟਾ ਇੱਕ ਮਾੜਾ ਜਿਹਾ, ਮੈਂ ਕਿਹਾ ਵੀ ਮੈਂ ਸਮਾਨ ਤੇਰਾ ਆਪਦਾ ਲੈ ਜਾ, ਆ ਪਿਆ ਘਰੇ, ਕੋਈ ਜੁੱਲੀ ਤੇ ਕੋਈ ਭਾਂਡਾ ਛੰਨਾ। ਅੱਛਾ, ਦੂਜਾ ਕਸ਼ਮੀਰੇ ਦੇ ਘਰੇ ਰੱਖਿਆ। ਅੱਛਾ, ਮੈਂ ਮਾੜਾ ਜਿਹਾ ਛੋਟੇ ਜਿਹਾ ਐਂ ਕੀਤਾ ਵੀ ਡਰਾਵਾ ਡਾਡੂ ਹੈ, ਇਹ ਮਾਂ ਦਾ ਦੇਖੋ ਇੱਕੋ ਬੜਾ ਹੀ ਡਰਾਵਾ ਵੀ ਡਾਡੂ।
ਹੂੰ ਇੱਥੇ ਗੱਲ ਹੂੰ।
ਉਹਨੇ ਸੋਟਾ ਫੜ ਲਿਆ, ਸੋਟਾ ਫੜ ਲਿਆ ਤੇ ਅੱਧਾ ਘੰਟਾ ਘੁਲਦੇ ਰਹੇ ਆ ਗਲੀ 'ਚ, ਅੱਧਾ ਘੰਟਾ ਜੱਫੋ ਜੱਫੀ।
ਅੱਛਾ।
ਇੱਕ ਭੁੱਦੀ ਨੇ ਫਿਰ ਬੰਦਾ ਘੱਲਿਆ ਵੀ ਜੇ ਤਾਂ ਤੇਥੋਂ ਵਾਧੂ ਹੋ ਗਏ ਤੇ ਤਿੰਨੇ ਪੈ ਜਾਓ, ਉਹਦਾ ਟੱਬਰ ਤੇ ਤੂੰ ਤੇ ਉਹ ਮੁੰਡਾ, ਤੇ ਜੇ ਨਾ ਵਾਧੂ ਹੋਏ ਤਾਂ ਫਿਰ ਤੂੰ ਇਕੱਲਾ ਹੀ ਸਾਂਭ ਲਈ। ਜੇ ਸੋਟਾ ਨੇ ਫੜ ਕੇ ਸੁੱਟਤਾ ਨਾ, ਤੇ ਉਹਨੇ ਕਿਹਾ ਜਾ ਹੁਣ ਮੈਂ ਸੰਭਾਲ ਲਾਂਗਾ। ਇਹਨੇ ਪ੍ਰਗਟ ਨੇ ਇਹ ਫਿਰ ਮੈਨੂੰ ਕਹਿੰਦਾ ਬੋਲਣ ਦਾ ਨਹੀਂ, ਰੌਲਾ ਨਹੀਂ ਪਾਉਣਾ।
ਹੂੰ
ਮੇਰੇ ਨੇ ਅਲਫ ਮੈਨੂੰ ਇਹਨੇ ਤੁਸੀਂ ਵੇਖਿਆ ਜਿਵੇਂ,
ਅੱਛਾ, ਹੁਣ ਬਾਬੇ ਨੇ ਕੀ ਕੀਤਾ ਤੁਹਾਨੂੰ? ਨੰਗਾ ਕੀਤਾ ਇਹਨੇ?
ਹਾਂ ਆਪ ਜਿਵੇਂ ਹਾਂ ਸੁਣੋ, ਆ ਆ ਕੰਘਾ ਮੇਰਾ ਉੱਥੇ ਪਿਆ ਹੈ, ਆ ਕਿਰਪਾਨ ਹੀ ਮੇਰੀ ਲਾਹਤੀ ਆ ਤੇ ਸ੍ਰੀ ਸਾਹਿਬ ਤੇ ਮੇਰੇ ਕਾਗਜ਼ ਪੱਤਰ ਵੀ ਨੇ ਪਾੜ ਕੇ ਸੁੱਟੇ ਦੇ ਉੱਥੇ ਪਏ ਅੰਦਰ।
ਆਹ ਤੁਹਾਡੀ ਵੀਡੀਓ ਸੀਗਾ। ਤੇ ਕਕਾਰ ਅੱਗੇ ਹੋਇਆ ਥੋੜਾ, ਅੱਗੇ ਕਰ। ਅੱਛਾ ਅੱਛਾ ਅੱਛਾ
ਅੱਛਾ, ਤੇ ਫਿਰ ਇਹ ਇਹ ਮੈਂ ਇਹਨੇ ਫਿਰ ਮੈਨੂੰ ਫੜ ਲਿਆ ਦਾੜੀਓਂ, ਦਾੜੀਓਂ ਫੜ ਕੇ ਅੰਦਰ ਲੈ ਗਿਆ।
ਅੱਛਾ ਅੱਛਾ
ਇੱਥੋਂ ਇੱਕ ਹੱਥ ਦਾੜੀ ਨੂੰ ਤੇ ਇੱਕ ਹੱਥ ਆਂਦਾ ਪੈਲੀ ਨਾ ਲਵਾ, ਪੈਲੀ ਨਾ ਲਵਾ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਪੈਲੀ ਮੈਂ ਨਾ ਹੁਣ ਉੱਥੇ ਤਹਿਸੀਲਦਾਰ ਕਾਨੂੰਗੋ ਤੇ ਲਾਂਗੇ, ਇੱਥੇ ਕਿਵੇਂ ਲੱਗੇਗਾ, ਹੁਣੇ ਅੰਗੂਠਾ ਲਾ ਦੇਗਾ, ਮੈਂ ਕਿਹਾ ਦੇ ਦਿਆਂਗਾ।
ਹੂੰ ਅੱਛਾ।
ਮੈਂ ਹੱਥ ਵੀ ਜੋੜੇ, ਮੈਂ ਕਿਹਾ ਤੂੰ ਮੇਰਾ ਭਤੀਜਾ ਹੈ, ਮੈਂ ਚਾਚਾ ਹੈ, ਪਿਓ ਮਤਾ ਛੱਡ ਦੇ ਦਾੜੀ।
ਹੂੰ
ਆਂਦਾ ਮੈਂ ਤੈਨੂੰ ਛੱਡਾਂ ਕਿਵੇਂ, ਤੂੰ ਮੇਰਾ ਪਿਓ ਮਾਰਿਆ।
ਹੂੰ ਹੂੰ
ਉਹ ਜੀ ਪਿਓ ਇਹਦਾ ਕੁਦਰਤੀ ਨਾ ਚਾਰ ਸ਼ਰਾਬ ਕੱਢਣ ਦਾ ਪੀਣ ਦਾ ਤੇ ਉਹ ਕੁਦਰਤੀ ਗੁਜ਼ਰ ਗਿਆ।
ਹੂੰ
ਉਹ ਤੇ ਇੱਕ ਤੁਹਾੜਾ ਲਾਇਆ ਤੇ ਪੰਜ ਲੱਖ ਰੁਪਈਆ ਲਾਇਆ।
ਅੱਛਾ।
ਮੇਰੀ ਭੈਣ ਨੇ ਮੇਰੇ ਭਰਾ ਨੇ ਕੱਢਿਆ, ਜੇ ਮੈਂ ਸੱਚਾਂ ਤੇ ਕੱਢਿਆ ਨਾ ਹੈ।
ਹੂੰ
ਅੱਛਾ, ਇਹ ਗੱਲ ਹੈ, ਮੇਰਾ ਪਿਓ ਮਾਰਿਆ, ਮੇਰੀ ਮਾਂ ਮਾਰੀ, ਮਾਂ ਤੇ ਤੀਹ ਹਜ਼ਾਰ ਲਾਇਆ, ਮਾਂ ਤੇ ਮਾਂ ਤੇ ਤੀਹ ਹਜ਼ਾਰ ਰੁਪਈਆ ਲਾਇਆ ਲੁਧਿਆਣੇ, ਮੈਂ ਬਿਮਾਰ, ਉਹ ਗੁਜ਼ਰ ਗਈ ਇਹ ਪ੍ਰਗਟ ਦੀ। ਅੱਛਾ, ਹੁਣ ਇਹਨੇ ਮੇਰੀ ਦਾੜੀ ਫੜ ਕੇ ਮੈਨੂੰ ਗੁੱਝੀਆਂ ਮਾਰਾਂ ਮਾਰੀਆਂ ਤੇ ਉਹ ਜਿਹੜੀ ਜਨਾਨੀ ਇਹਦੀ ਉਹ ਫੋਟੋ ਲਾਉਣ ਡਈ ਆ।
ਹੂੰ
ਮੂੰਗੀ।
ਅੱਛਾ, ਜਿਹੜੀ ਵੀਡੀਓ ਬਣਾਈ ਉਹ ਕਿਹਨੇ ਬਣਾਈ ਆ?
ਉਹ ਜਨਾਨੀ ਉਹਦੀ ਨੇ ਬਣਾਈ ਆ।
ਜਨਾਨੀ ਨੂੰ ਵੀ ਤਰਸ ਨਹੀਂ ਆਇਆ ਵੀ ਬੁੱਢੇ ਨੂੰ ਮਾਰਨ ਆ?
ਮਹਾਰਾਜ ਜੀ, ਜਨਾਨੀ ਨੇ ਲਾਈ ਆ ਤੇ ਇਹ ਇਹ ਜਿਹੜਾ ਹੈ ਨਾ ਕੁੱਦੀ, ਇਹ ਓਵਰ ਗੱਲਾਂ ਕਰਦਾ ਹੈ ਗੰਦੀਆਂ।
ਹੂੰ
ਉਹ ਬੰਦੇ ਆਖਿਆ ਉਹਨੇ ਪਝੱਤਰ ਸਾਲ ਦੀ ਉਮਰ ਆ, ਸ਼ਰਮ ਕਰ, ਇਹ ਗੱਲ ਉਹ ਉਹਦੇ ਚ ਹੈਗੀ ਆ।
ਹੂੰ
ਮੈਂ ਅਜੇ ਤੱਕ ਮੈਂ ਗਵਾਹੀ ਦਿੰਦਾ, ਮੈਂ
ਕਿੰਨਾ ਕਿੰਨਾ ਕੁ ਦੇਰ ਫੜਦੀ ਰੱਖੀ ਬਾਬਾ ਦਾੜੀ ਤੇਰੀ ਇਹਨੇ?
ਗਿਆਰਾਂ ਵਜੇ ਤੋਂ ਲਾ ਕੇ ਚਾਰ ਵਜੇ ਤੱਕ ਮੈਨੂੰ ਇਹਨੇ ਅੰਦਰ ਲਾ ਕੇ ਜਿੰਦਰੇ ਤਾੜੀ ਰੱਖਿਆ ਦਿਨੇ ਗਿਆਰਾਂ ਵਜੇ ਤੋਂ।
ਦਿਨੇ? ਅੱਛਾ।
ਤੇ ਮੈਂ ਆਖਿਆ ਕਸ਼ਮੀਰ ਸਿੰਘ ਆਵੇਗਾ। ਹਾਂ, ਕਸ਼ਮੀਰ ਸਿੰਘ ਗਿਆਰਾਂ ਵਜੇ ਪੱਟੀ ਵਾਲੇ ਮੋੜ ਤੋਂ, ਬਾਬੇ ਤਾਰਾ ਦੇ ਗੁਰਦੁਆਰਾ ਸਾਹਿਬ ਪੱਟੀ ਵਾਲੇ ਮੋੜ ਤੋਂ ਚੜਿਆ।
ਅੱਛਾ। ਹੂੰ
ਸਾਡਾ ਭੁੱਲਰ ਕਸ਼ਮੀਰ ਸਿੰਘ ਵਾਂਢ, ਉਹ ਜੇ ਹੁੰਦਾ ਇਹ ਨਹੀਂ ਕਹਾਣੀ ਹੋਣੀ। ਉਹ ਜਿਹੜੇ ਆਇਆ ਨਾ ਤੇ ਉਹ ਆਲੇ ਬਰਾਂਡੇ 'ਚ ਪੈ ਗਿਆ। ਤੇ ਇਹ ਮੈਂ ਕੁੜੀ ਨੂੰ ਆਖਿਆ, ਪੁੱਤਰ ਮੈਨੂੰ, ਮੈਂ ਕਿਹਾ ਪਿਸ਼ਾਬ ਕਰਨਾ, ਪਾਣੀ ਪੀਣਾ ਹੈ।
ਅੱਛਾ, ਕੁੜੀ ਵੀ ਉਹਦੀ ਵਿੱਚੇ ਸੀ ਨਾਲ ਹੀ?
ਤੇ ਉਹ ਨੋ ਨੋ ਉਹਦੀ ਘਰ ਵਾਲੀ ਪ੍ਰਗਟ ਦੀ ਕੁੜੀ ਧੀ ਆਖਣਾ ਭਾਵੇਂ ਚੰਗੀ ਭਾਵੇਂ ਮਾੜੀ ਮੇਰੇ ਵਾਸਤੇ।
ਅੱਛਾ ਅੱਛਾ।
ਮੈਂ ਕਿਹਾ ਪੁੱਤਰ ਬੂਹਾ ਖੋਲ, ਮੈਂ ਪਿਸ਼ਾਬ ਕਰਨਾ, ਪਾਣੀ ਪੀਣਾ ਹੈ, ਆ ਮੇਰਾ ਮੂੰਹ ਸੁੱਕਣ ਡਿਆ, ਘਬਰਾ ਪੈਣ ਡਿਆ।
ਹੂੰ
ਆਂਦੀ ਚਾਚਾ ਬੇਫਿਕਰਾ ਹੋ ਜਾ, ਮੇਰੇ ਅੰਦਰ ਘਬਰਾ ਨਾ, ਤੈਨੂੰ ਕੱਢਦੇ ਆ। ਉਹ ਬਰਫ਼ ਲੈਣ ਗਿਆ ਹੈ, ਪ੍ਰਗਟ ਬਰਫ਼ ਲੈਣ ਗਿਆ ਹੈ।
ਅੱਛਾ।
ਅੱਛਾ, ਆ ਬੂਹੇ ਅੱਗੇ ਬੈਠੀ ਦੀ ਵੀ ਬੂਹਾ ਬਾਬਾ ਹਿੰਦੇ ਤੇ ਧਿਆਨ ਰੱਖੀ। ਉਹ ਅੰਦਰ ਵੜਿਆ ਜੇ ਨਵਾਂ ਬੂਠਾ ਪਾਇਆ,
ਇੰਨਾ ਕੁੱਟ ਕੇ ਤਾਂ ਕਹਿੰਦੀ ਮੈਂ ਧਿਆਨ ਮੈਂ ਬੈਠੀ ਆ ਇੱਥੇ।
ਉਹ ਅੰਦਰ ਬੈਠਾ ਪ੍ਰਗਟ।
ਹੂੰ
ਜਦੋਂ ਮੈਂ ਐਡੀ ਕੇ ਸੱਬਲ ਆ ਹਾਲ ਜਿਹਦਾ ਲਾਇਆ, ਉਹ ਸੁੰਬਾ ਜਿਹਾ ਹਲਾਂ ਦਾ, ਤੇ ਇਹਨਾਂ ਦੇ ਨਾਲ ਮੈਂ ਉਹਦੇ ਨਾਲ ਤੋੜ ਕੇ ਜਿੰਦਰਾ ਅੰਦਰੋਂ ਨਿਕਲਿਆ।
ਹੂੰ ਅੱਛਾ।
ਜਿੰਦਰਾ ਦੀ ਕੁੰਡੀ ਟੁੱਟ ਗਈ ਆ, ਕੁੰਡਾ ਹੀ ਬੱਲਰ ਆ ਨਿਕ ਨਿਕਲ ਆਇਆ।
ਅੱਛਾ। ਨਹੀਂ ਤਾਂ ਹੋਰ ਕੁੱਟਣਾ ਹੀ ਤੁਹਾਨੂੰ ਉਹਨਾਂ ਨੇ।
ਅੱਛਾ, ਨਿਕਲ ਆਇਆ ਤੇ ਮੈਂ ਇਹਨੇ ਅੱਗੋਂ ਵੜਿਆ, ਅੱਗੋਂ ਵੜਿਆ ਤਾਂ ਮੈਂ ਛਾਲ ਮਾਰਨ ਲੱਗਾ, ਇਹਨੇ ਇਧਰੋਂ ਤੇ ਫਿਰ ਮੈਂ ਇਧਰੋਂ ਫਿਰ ਭੱਜਾ।
ਹੂੰ
ਫਿਰ ਜਦੋਂ ਮੈਂ ਭੱਜਾ ਨਾ ਮੇਰੇ ਕੰਨ ਬੋਲੇ ਹੋ ਗਏ, ਅੱਖਾਂ ਵੀ ਅੰਨੀਆਂ ਹੋ ਗਈਆਂ ਤੇ ਮੈਂ ਫਿਰ ਆ ਮੇਰੇ ਗਿੱਟੇ ਨਿਕਲ ਗਏ।
ਹੂੰ
ਮੈਂ ਫਿਰ ਉੱਥੇ ਐ ਐ ਕਰਦਾ ਰਿਹਾ ਥਾਂ ਤੇ।
ਨਹੀਂ, ਕਿੱਥੋਂ ਤੂੰ ਤੇ ਕਿੰਨੀ ਦੂਰੋਂ ਛਾਲ ਮਾਰੀ ਫੇਰ ਉੱਪਰੋਂ?
ਮਤਲਬ ਜੀ
ਕੋਠਾ ਕਿੰਨੇ ਫੁੱਟ ਦਾ ਹੈ?
ਕੋਠੇ ਦੇ ਉੱਪਰੋਂ ਛਾਲ ਮਾਰੀ?
ਅੱਠ ਸਾਢੇ ਵੀਹ ਬਾਈ ਫੁੱਟ ਹੈਗਾ।
ਵੀਹ ਬਾਈ ਫੁੱਟ ਉੱਪਰੋਂ ਛਾਲ ਮਾਰੀ।
ਹਾਂਜੀ, ਪੈਰਾਂ ਪਰ।
ਡਰਦੇ ਡਰ ਕੇ ਡਰ ਗਿਆ ਨਾ ਵਿਚਾਰਾ।
ਹਾਂਜੀ ਹਾਂਜੀ, ਦਾਦੇ ਮੇਰੇ ਮਗਰ ਭੱਜਾ ਨਾ।
ਉਹਦੇ ਫਿਰ ਤਾਜੇ ਤਾਜੇ ਨਹੀਂ ਪਤਾ ਲੱਗਾ ਤੁਹਾਨੂੰ?
ਹਾਂ ਨਹੀਂ, ਤੇ ਉਸ ਫਿਰ ਜੀ ਦਿਆਲ ਦੀ ਕੰਧ ਆ, ਉਹ ਮੈਂ ਹੱਥ ਪਾਵਾਂ ਤੇ ਪਏ ਨਾ।
ਹੂੰ
ਫਿਰ ਮੈਂ ਦੋਵੇਂ ਹੱਥ ਪਾ ਕੇ ਨਾ ਤੇ ਐ ਲੰਮਾ ਪੈ ਕੇ ਕੰਧ ਤੇ ਚੜਿਆ।
ਹੂੰ
ਲੰਮਾ ਪੈ ਕੇ ਮੈਂ ਥੱਲੇ ਡਿੱਗ ਪਿਆ ਉਹਦੇ ਘਰੇ ਤੇ ਕਿਸੇ ਦੇ।
ਅੱਛਾ।
ਉਧਰੋਂ ਮੈਂ ਗਿਆ ਆਪਣੇ ਜੀਤ ਸਿੰਘ ਦਾ ਸਰਪੰਚ ਦਾ ਭਰਾ ਮਹਿਲ, ਉਹਨਾਂ ਘਰੇ ਗਿਆ ਤਾਂ ਮੈਂ ਕਿਹਾ ਯਾਰ ਮੈਨੂੰ ਸੱਟਾਂ ਲਾਤੀਆਂ।
ਹੂੰ
ਇਸ ਤਰ੍ਹਾਂ ਬੈੱਡ ਮੈਂ ਲੰਮਾ ਪੈ ਗਿਆ।
ਹੂੰ
ਪੈ ਗਿਆ ਤਾਂ ਉਹਨਾਂ ਪਾਣੀ ਦਿੱਤਾ, ਚਾਹ ਹੈ ਹੈਂ, ਤੇ ਮੈਨੂੰ ਆਂਦੇ ਵੀ ਪ੍ਰਾਹੁਣੇ ਆ ਰਿਹਾ, ਉਹ ਬੈੱਡ 'ਚ ਪੈ ਜਾ। ਮੈਂ ਕਿਹਾ ਯਾਰ ਮੈਂ ਕਿਵੇਂ ਪਾਵਾਂ, ਮੇਰੇ ਤੇ ਪੈਰ ਨਹੀਂ ਲੱਗਦੇ। ਜਦ ਮੈਂ ਪੈਰ ਥੱਲੇ ਰੱਖਿਆ ਤਾਂ ਧੀਰੀ ਵਗੀ ਆ ਤੁਹਾਡੇ ਪੈਰ ਤੇ ਕਰੇ ਇੱਥੋਂ ਆਏ
ਹੂੰ
ਪ੍ਰਾਹੁਣੇ ਜ਼ਰੂਰੀ ਆ ਬਾਪੂ ਦੇ ਨਾਲ ਹਸਪਤਾਲ ਖੜਨਾ
ਐਨੀ ਵਗੀ ਆ,
ਓਏ
ਜ਼ਰੂਰੀ।
ਐਨੀ ਵਗੀ ਆ। ਆ ਮੈਂ ਕਿਹਾ ਯਾਰ ਪੱਟੀ ਲਿਆ ਕੋ ਪੁਰਾਣੀ, ਮੇਰਾ ਲਹੂ ਵਗੀ ਜਾਂਦਾ। ਉਹ ਪੱਟੀ ਨਾਲ ਆਂਦਾ ਲੱਭਦੀ ਨਹੀਂ।
ਹੂੰ
ਮੈਂ ਕਿਹਾ ਯਾਰ ਤੂੰ ਮੇਰੀ ਪੱਗ ਪਾੜ ਦੇ, ਮੈਂ ਮੇਰੇ ਤੇ ਲੀੜਾ ਹੀ ਕੋਈ ਨਹੀਂ ਸਿਰ ਤੇ ਨੰਗਾ। ਤੇ ਮੁੜ ਕੇ ਮੈਂ ਨਾ ਬਾਹਰ ਗਿਆ,
ਹੂੰ
ਇੰਨੀ ਨਿਰਦਈ ਧਰਤੀ
ਮੈਂ ਬਾਹਰ ਗਿਆ ਉਹਦੇ ਥੜੇ ਤੇ ਰਿੜ ਕੇ ਰਿੜ ਕੇ ਗਿਆ ਤੇ ਐਂ ਮੈਂ ਲੰਮਾ ਲੰਮਾ ਪੈ ਗਿਆ।
ਹੂੰ
ਆ ਮੇਰੇ ਵਾਲ ਵੀ ਪੁੱਟੇ ਖਿਲਰੇ, ਸਿਰ ਜੂੜਾ ਵੀ ਸਾਰਾ, ਤੇ ਲੰਮਾ ਪੈ ਗਿਆ।
ਹੂੰ
ਫਿਰ ਮੈਂ ਕਿਹਾ ਮੈਨੂੰ ਬਲਜੀਤ ਘਰੇ ਸਾਡਿਆ ਛੱਡਿਆ ਸਰਪੰਚ ਦੇ ਭਰਾ ਦੇ, ਬਲਜੀਤ ਬਾਹਰ ਗਿਆ, ਉਹਦਾ ਭਰਾ ਹੈ। ਉਹਨਾਂ ਉਹਨਾਂ ਬਾਹਰ ਮੈਨੂੰ ਨਾ ਮੋਟਰਸਾਈਕਲ ਤੇ ਚੜਾ ਕੇ ਤੇ ਛੱਡ ਗਏ ਨੇ, ਬਾਹਰ ਹੀ ਸੁੱਟ ਗਏ ਨੇ ਮਹਿਲੇ ਦੇ ਮੁੰਡੇ।
ਉਹ ਵੀ ਹੂੰ ਹੂੰ।
ਤੇ ਮੈਂ ਕਿਹਾ ਉਹਨਾਂ ਦੇ ਘਰੇ ਤੇ ਮੈਨੂੰ ਛੱਡਿਆ।
ਅੱਛਾ।
ਉਹ ਫਿਰ ਸੁਖਬੀਰ ਮੁੰਡਾ ਹੈ ਤੇ ਸੁਖਦੇਵ ਮੁੰਡਾ ਹੈ ਜਥੇਦਾਰ ਪਾਠੀ, ਜਥੇਦਾਰ ਅੰਮ੍ਰਿਤਧਾਰੀ।
ਹੂੰ
ਤੇ ਉਹਨਾਂ ਮੈਨੂੰ ਫਿਰ ਨਾ ਤਿੰਨਾਂ ਬੰਦੇ ਨੇ ਗੱਡੀ ਤੇ ਲੱਦਿਆ ਤੇ ਲੱਦ ਕੇ ਮੈਨੂੰ ਲੋਹਗੜ੍ਹ ਸੁਰ ਸਿੰਘ ਸੰਤ ਬਾਬਾ ਅਵਤਾਰ ਸਿੰਘ ਉਹਨਾਂ ਦੇ ਉੱਥੇ ਮੈਨੂੰ ਲਗਾਇਆ ਲੋਹਗੜ੍ਹ।
ਹੂੰ।
ਉਹਨਾਂ ਫਿਰ ਨਾ ਜਾਂਦਿਆਂ ਕਿ ਉਹਨੇ ਹਾਂ ਚੰਗੇ ਹੋ ਗਏ ਜੋ ਆ ਕੇ ਗਿੱਟੇ ਚਾੜਤੇ ਨੇ ਤੇ ਪੱਟੀ ਕਰਤੀ ਆ।
ਹੂੰ।
ਉਹਨਾਂ ਤਿੰਨਾਂ ਬੰਦਿਆਂ ਮੈਨੂੰ ਚੜਾਇਆ ਤੇ ਤਿੰਨਾਂ ਲਾਇਆ, ਫਿਰ ਉੱਥੇ ਤਿੰਨਾਂ ਚੜਾਇਆ ਲਾਇਆ, ਫਿਰ ਮੈਨੂੰ ਘਰੇ ਨਾ। ਫਿਰ ਮੇਰੇ ਉਹ ਕਸ਼ਮੀਰ ਨੇ ਆਇਆ ਘਰੇ ਵੀ ਬੂਹਾ ਖੁੱਲਾ ਹੈ ਤੇ ਜਿੰਦਰਾ ਟੁੱਟਾ ਤੇ ਲਹੂ ਨਹੀਂ ਵਗੀ ਕੋਈ ਨਹੀਂ। ਤੇ ਸੁੱਖਾ ਉਹਨੇ ਮੇਰੇ ਭਣੇਵੇਂ ਨੂੰ ਕੀਤਾ ਟੈਲੀਫੋਨ, ਕਿਸੇ ਕੋਲ ਨੰਬਰ ਲੈ ਕੇ ਵੀ ਸੁੱਖਾ ਨਹੀਂ ਲੱਭਦਾ, ਬਾਬਾ ਸੁੱਖਾ ਆਂਦੇ ਆ। ਨਾਮ ਮੇਰਾ ਸੁਖਦੇਵ ਸਿੰਘ।
ਹੂੰ।
ਜਦੋਂ ਮੈਂ ਇਸ ਕੰਮ 'ਚ ਪਿਆ ਦਸ ਵਰਿਆ, ਫਿਰ ਮੈਨੂੰ ਬਾਬਾ ਪਹਿਲਾਂ ਸੁੱਖੀ ਆਂਦੇ, ਫਿਰ ਬਾਬਾ ਸੁੱਖਾ ਸੋਵਾ, ਨਾਂ ਸੁਖਦੇਵ ਸਿੰਘ। ਤੇ ਵੱਡੇ ਵੱਡੇ ਪਾਠੀਆਂ ਤੇ ਮੈਂ ਮੰਨਿਆ ਪਰਮੰਨਿਆ ਦੇ ਅਖੰਡ ਪਾਠ ਕੀਤੇ ਨੇ ਜਿਹੜੇ ਗੁਜ਼ਰ ਗਏ ਨੇ, ਜਿਹੜੇ ਅਜੇ ਹੈਗੇ ਨੇ। ਅੱਛਾ, ਉਸ ਤੋਂ ਬਾਅਦ ਆ ਬਾਬਾ ਜੀ ਮੈਂ ਫਿਰ ਨਾ ਮੈਨੂੰ ਉਹਨਾਂ ਫਿਰ ਪੱਟੀ ਕਰਾ ਕੇ ਘਰੇ ਲੈ ਆਂਦਾ ਤੇ ਮੇਰਾ ਭਣੇਵਾਂ ਆ ਗਿਆ, ਆਂਦਾ ਪਰਚਾ ਨਹੀਂ ਕਰਦੇ ਤੇ ਤੂੰ ਇਹਦੀ ਕਾਪੀ ਇੱਕ ਦੇ ਜਾ ਤੇ ਇੱਕ ਕੁੰਜੀਆਂ ਦੇ ਜਾ ਤੇ ਇੱਕ ਮੋਬਾਈਲ ਦੇ ਜਾ।
ਹੂੰ।
ਮੋਬਾਈਲ ਵੀ ਲੈ ਗਿਆ, ਕਾਪੀ ਵੀ ਲੈ ਗਿਆ, ਕੁੰਜੀਆਂ ਵੀ ਪੰਜੇ ਜਿੰਦਰਾਂ ਲੈ ਗਿਆ ਲਾ ਕੇ।
ਹੂੰ ਹੂੰ।
ਅੱਛਾ, ਤੇ ਉਹਨੇ ਫਿਰ ਨਹੀਂ ਜੀ ਦਿੱਤਾ। ਫਿਰ ਮੇਰਾ ਜਿਹੜਾ ਇਹ ਭਤੀਜਾ ਹੈ, ਉਹਨੇ ਮੇਰੇ ਭਣੇਵੇਂ ਨੇ ਆਖਿਆ ਵੀ ਜਿਹਦੀ ਜਿਹਨੇ ਇਹਦੀ ਪ੍ਰਾਪਤੀ ਸਮਝਣੀ ਉਹ ਇਹਨੂੰ ਸਾਂਭੇ।
ਹੂੰ।
ਦੋ ਮੁੰਡੇ ਨੇ ਮੇਰੇ, ਸ਼ਿੰਗਾਰ ਸਿੰਘ ਮੇਰੇ ਭਰਾ ਦੇ ਭਤੀਜੇ ਬਾਘੇ ਪੁਰਾਣੇ, ਇੱਕ ਡਾਕਟਰ ਹੈ ਤੇ ਇੱਕ ਟੈਟ ਹਾਊਸ ਹੈ, ਉਹ ਨਹੀਂ ਸਾਂਭਣਾ।
ਤਾਂ ਤੇਰੇ ਬਾਬਾ ਜੀ ਕਿੰਨੇ ਬੱਚੇ ਤੁਹਾਡੇ?
ਮੈਂ ਜੀ ਸ਼ਾਦੀ ਕਰਾਈ ਸੀ ਬੱਚਿਆਂ ਗੁਜਰੀ ਗਈ, ਮੈਂ ਮੁੜ ਕੇ ਛੱਡਤਾ ਨਾ ਧੀ ਨਾ ਪੁੱਤਰ ਨਾ।
ਅੱਛਾ, ਤੁਹਾਡੇ ਕੋਈ ਪਰਿਵਾਰ ਚ ਬੱਚਾ ਨਹੀਂ? ਕਿੰਨੀ ਕੁ ਪੈਲੀ ਤੁਹਾਡੇ ਨਾਂ ਤੇ ਆ?
ਮੇਰੇ ਨਾਲ ਪੈਲੀ ਕਿੱਲਾ ਗਿਆ।
ਕਿੱਲਾ ਕੁ ਪੈਲੀ ਆ।
ਹਾਂ, ਉਹ ਮੈਂ ਮੁੰਡੇ ਨੂੰ ਵਸੀਅਤਨਾਮਾ ਕਰਤੀ ਆ ਵੀ ਮੈਂ ਤੂੰ ਮੈਨੂੰ ਸਾਂਭ ਤੇ ਮੈਂ ਵੱਡਾ ਮੁੰਡਾ, ਹਾਂ ਹਾਂ, ਉਹਨੇ ਮੈਨੂੰ
ਕਿਹੜੇ ਮੁੰਡੇ ਨੂੰ? ਵੱਡਾ ਭਤੀਜਾ ਜਿਹੜਾ ਆ, ਉਹ ਚੰਗਾ ਤੁਹਾਡੇ ਨਾਲ ਰਹਿਣ ਸੀਗਾ ਤਾਂ?
ਆ ਪ੍ਰਗਟ ਤੋਂ ਵੱਡਾ।
ਮਹੀਨਾ ਆ ਦਲਵੀਰ ਸਿੰਘ ਲਾਡੀ। ਉਹ ਨਹੀਂ ਜੀ, ਉਹ ਆਡੇ ਉਹ ਆਡੇ ਉਹਨੇ ਨਹੀਂ ਬਣਦੀ, ਉਹ ਉਹਨੂੰ ਉਹਦੇ ਉਹਦੇ ਗਲ ਪਿਆ, ਉਹ ਵੀ ਛੱਡ ਕੇ ਸਹੁਰੇ ਚਲਾ ਗਿਆ, ਉਹਦੇ ਤੇ ਦੁਖੀ ਹੋ ਗਿਆ।
ਉਹ ਇਕੱਠੇ ਨਹੀਂ ਰਹਿੰਦੇ ਇਹ?
ਤੇ ਉਹਨੇ ਮੈਨੂੰ ਮਹੀਨਾ ਤੇ ਪੰਜ ਦਿਨ ਸਾਂਭਿਆ, ਮੈਨੂੰ ਚੁੱਕ ਕੇ ਟੱਟੀ ਕਰਾਉਂਦਾ ਰਿਹਾ ਇਸ਼ਨਾਨ ਤੇ ਚੁੱਕ ਕੇ ਮੁੜ ਕੇ ਮੰਜੇ ਤੇ ਲਿਆਉਂਦਾ, ਰੋਟੀ ਵੀ ਆਪ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਮਨਦੀਪ ਸਿੰਘ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਮੁੱਖ ਸੇਵਾਦਾਰ ਜਲੰਧਰ ਤੋਂ। ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ ਮੁਕੇਰੀਆਂ ਦੇ ਮੁੱਖ ਸੇਵਾਦਾਰ ਮਨਦੀਪ ਸਿੰਘ ਜੀ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਮੁੱਖ ਸੇਵਾਦਾਰ। ਸੋ ਅਸੀਂ ਸਾਰੇ ਅੱਜ ਆਏ ਹਾਂ ਜੀ ਬਾਬਾ ਜੀ ਦੇ ਗ੍ਰਹਿ ਵਿਖੇ, ਜਿਨ੍ਹਾਂ ਦੀ ਵੀਡੀਓ ਕੁਝ ਦਿਨਾਂ ਤੋਂ, ਦੋ ਤਿੰਨ ਦਿਨਾਂ ਤੋਂ ਬੜੀ ਵਾਇਰਲ ਹੋ ਰਹੀ ਹੈ। ਤੋ ਸਾਰਿਆਂ ਨੇ ਵੇਖਿਆ ਵੀ ਬਾਬਾ ਜੀ ਨੇ ਕੀ ਵਤੀਰਾ ਕੀਤਾ ਇਹਨਾਂ ਦੇ ਭਤੀਜੇ ਨੇ, ਜਦ ਕਿ ਉਹ ਭਤੀਜਾ ਕਹਿਲਾਣ ਦੇ ਲਾਇਕ ਨਹੀਂਗਾ।
ਬਾਬਾ ਜੀ ਦਾ ਨਾਂ ਸੁਖਜਿੰਦਰ ਸਿੰਘ ਆ,
ਸੁਖਦੇਵ ਸਿੰਘ।
ਸੁਖਦੇਵ ਸਿੰਘ। ਇਹਨਾਂ ਨੂੰ ਸਾਰੇ ਸੁੱਖੀ ਬਾਬਾ, ਸੁੱਖਾ ਬਾਬਾ ਕਹਿੰਦੇ। ਉਹ ਬਾਬਾ ਐਵੇਂ ਨਹੀਂ ਨਾਮ ਇਹਨਾਂ ਨਾਲ ਜੁੜ ਗਿਆ। ਬਾਬਾ ਜੀ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਗਤ ਕੀਤੀ ਆ, ਕੌਮ ਲਈ ਬਹੁਤ ਸੰਘਰਸ਼ ਕੀਤਾ, ਬਹੁਤ ਸੇਵਾ ਕੀਤੀ ਆ।
ਬਾਬਾ ਨਾਥ ਸਿੰਘ।
ਤੇ ਅੱਜ ਆਹ ਹਾਲਾਤ ਆ ਵੀ ਅੱਜ ਇੱਕ ਮਹੀਨਾ ਹੋ ਗਿਆ ਇਸ ਗੱਲ ਨੂੰ। ਉਹ ਬੰਦਾ ਨਸ਼ੇਈ ਆ, ਨੱਚਿਆ ਉਹਨੇ ਨਸ਼ੇ ਦੇ ਨਾਲ, ਕਿਤੇ ਗਲਤੀ ਨਾਲ ਉਹਦੇ ਕੋਲ ਵੀਡੀਓ ਵਾਇਰਲ ਹੋ ਗਈ ਤੇ ਸਾਨੂੰ ਪਤਾ ਲੱਗਾ, ਨਹੀਂ ਤੇ ਇੱਕ ਮਹੀਨਾ ਹੋ ਗਿਆ ਉਸ ਬੰਦੇ ਨੇ ਪ੍ਰਸ਼ਾਸਨ ਨੂੰ ਗਾਲਾਂ ਕੱਢੀਆਂ। ਉਸ ਤੋਂ ਬਾਅਦ ਪੰਜ ਦਿਨ ਬਾਬਾ ਜੀ ਨੂੰ ਭੁੱਖਾ ਰੱਖ ਕੇ ਕਮਰੇ ਦੇ ਅੰਦਰ ਬੰਦ ਕਰਕੇ ਰੱਖਿਆ, ਵੀਡੀਓ ਤੱਕ ਬਣਾਈ ਵੀ ਤੈਨੂੰ ਮਾਰ ਕੇ ਹੀ ਅੰਗੂਠਾ ਵੱਢ ਕੇ ਅੰਗੂਠਾ ਲਵਾ ਲੈਣਾ, ਤੈਨੂੰ ਨਹਿਰ 'ਚ ਸੁੱਟ ਦੇਣਾ, ਤੇਰਾ ਕੌਣ ਤੇਰੇ ਮਗਰ ਆਏਗਾ, ਕਿਸੇ ਨੂੰ ਤੇਰਾ ਪਤਾ ਵੀ ਨਹੀਂ ਲੱਗਣਾ। ਸੋ ਮਾਲਕ ਨੇ ਖੇਡ ਰਚਾਈ ਕਿ ਬਾਬਾ ਜੀ ਉੱਥੋਂ ਨਿਕਲੇ, ਸਾਰਿਆਂ ਦੇ ਵਿੱਚ ਗੱਲ ਪਹੁੰਚੀ ਆ।
ਜਿੰਨਾ ਤੋੜ
ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਜੀ, ਅੱਠ ਤਰੀਕ ਬਾਰਾਂ ਵਜੇ ਪਿੰਡ ਬਾਲੇ ਵਾਲਾ ਸਰ ਸਿੰਘ ਸਭਾ ਗੁਰਦੁਆਰਾ ਸਾਹਿਬ ਪਹੁੰਚੋ ਜੀ।
ਬਾਲੇ ਵਾਲਾ।
ਬਾਬਾ ਜੀ ਦੇ ਉਹ ਬੁਲਾਉਣ ਦਾ ਸੰਗਤ ਨੂੰ ਕਾਰਨ ਇਹ ਹੈ ਕਿ ਹੁਣ ਪੁਲਿਸ ਵਾਲੇ ਬਾਬਾ ਜੀ ਉੱਤੇ ਪ੍ਰੈਸ਼ਰ ਕਰਦੇ ਆ ਵੀ ਤੁਸੀਂ ਇੱਥੇ ਆਓ, ਇੱਥੇ ਆਓ, ਤੁਸੀਂ ਪਰਚਾ ਦੇਣਾ ਕਿ ਨਹੀਂ ਦੇਣਾ। ਤੁਸੀਂ ਦੱਸੋ, ਇਹ ਪੁੱਛਣ ਵਾਲੀ ਗੱਲ ਆ ਵੀ ਪਰਚਾ ਦੇਣਾ ਕਿ ਨਹੀਂ ਦੇਣਾ? ਬਾਬੇ ਦੇ ਹਾਲਾਤ ਵੇਖੋ ਕੀ ਹੈ। ਪ੍ਰਸ਼ਾਸਨ ਨੂੰ ਉਹ ਬੰਦਾ ਗਾਲਾਂ ਕੱਢ ਰਿਹਾ, ਫਿਰ ਪ੍ਰਸ਼ਾਸਨ ਪੁੱਛ ਰਿਹਾ ਵੀ ਪਰਚਾ ਦੇਣਾ ਕਿ ਨਹੀਂ ਦੇਣਾ। ਸੋ ਤੁਸੀਂ ਇਹ ਤੋਂ ਸਮਝ ਸਕਦੇ ਹੋ ਵੀ ਕਿੰਨਾ ਦਬਾਅ ਹੋਏਗਾ ਜਾਂ ਕਿੰਨਾ ਚੜਾਵਾ ਚੜਿਆ ਹੋਏਗਾ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇੱਕ ਆਪਣੀ ਸੋਚ ਅਸੀਂ ਕਹਿੰਦੇ ਆ ਵੀ ਪ੍ਰਸ਼ਾਸਨ ਚਾਹੁੰਦਾ ਵੀ ਬਾਬੇ ਕੋਲੋਂ ਰਾਜੀਨਾਮਾ ਕਰਾ ਲਈਏ ਇੱਥੇ ਬੁਲਾ ਕੇ, ਨਹੀਂ ਤਾਂ ਸਾਰਿਆਂ ਨੂੰ ਕਾਨੂੰਨ ਦੀ ਜਾਣਕਾਰੀ ਆ ਵੀ ਬਿਆਨ ਜਿਹੜੇ ਉਹ ਮਰੀਜ਼ ਬੰਦੇ ਦੇ ਘਰ ਆ ਕੇ ਲਿੱਤੇ ਜਾਂਦੇ ਆ, ਜੇ ਹਸਪਤਾਲ ਆ ਤੇ ਹਸਪਤਾਲ ਜਾ ਕੇ ਲਿੱਤੇ ਜਾਂਦੇ ਆ। ਸੋ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਆ ਵੀ ਤੁਸੀਂ ਅੱਠ ਤਰੀਕ ਚਲੋ ਨਾਲ। ਸੋ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਵੀ ਸਾਰੇ ਵੱਧ ਚੜ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਪਹੁੰਚਣ ਇੱਥੇ, ਤਾਂ ਜੋ ਪ੍ਰਸ਼ਾਸਨ ਵੱਲੋਂ ਬਾਬੇ ਨਾਲ ਕੋਈ ਧੱਕਾ ਨਾ ਹੋ ਸਕੇ ਤੇ ਬਣਦੀ ਕਾਰਵਾਈ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਉਹ ਵੀਡੀਓ ਦੇਖ ਕੇ ਮਨ ਨੂੰ ਬਹੁਤ ਠੇਸ ਪਹੁੰਚੀ ਕਿ ਅਸੀਂ ਤਿੰਨੇ ਚਾਰ ਜਣੇ ਅਸੀਂ- ਅਸੀਂ ਇੱਥੇ ਪਹੁੰਚੇ ਬਾਬਾ ਜੀ ਦੇ ਕੋਲ, ਬਾਬਾ ਸੁੱਖੀ ਜੀ ਕੋਲ। ਇਹ ਕੌਮ ਦੀ ਬ- ਕਾਫੀ ਦੇਰ ਨਾਲ ਸੰਘਰਸ਼ ਕੀਤਾ ਹੈ ਤੇ ਸਾਨੂੰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜੋ ਵੀ ਬਣਦੀ ਕਾਰਵਾਈ ਆ ਉਸ ਲੜਕੀ ਦੇ ਉੱਤੇ ਜਿਨ੍ਹਾਂ ਨੇ ਇਹਨੇ ਦਾੜ੍ਹੀ ਫੜੀ ਆ, ਉਹਨੂੰ ਉਹਦੇ ਪਰਚਾ ਕਰਕੇ ਤੇ ਉਹਦੀ ਜਿਹੜੀ ਘਰ ਦੀ ਆ ਉਹਨੇ ਵੀਡੀਓ ਬਣਾਈ ਆ, ਵਾਇਰਲ ਕੀਤੀ ਆ, ਉਹ ਜਨਾਨੀ ਵੀ ਨਾਲ ਹੀ ਆ ਤੇ ਉਹ ਬੰਦੇ ਨਾਲ ਇਹਨਾਂ ਦੋਨਾਂ ਜੀਆਂ ਦੇ ਪਰਚਾ ਹੋਣਾ ਚਾਹੀਦਾ ਵਾ। ਇਹ ਜਿਹੜੇ ਥੋੜੀ ਜਿਹੀ ਥਾਂ ਕਰਕੇ ਇੱਕ ਅੰਮ੍ਰਿਤਧਾਰੀ ਦੇ ਦਾੜੀ ਨੂੰ ਫ- ਫੜ ਕੇ ਉਹਨਾਂ ਕਿਸ ਤਰ੍ਹਾਂ ਬੇਅਦਬੀ ਕਰਦੇ ਨੇ, ਕਕਾਰਾਂ ਦੀ ਬੇਅਦਬੀ ਕੀਤੀ, ਦਾੜੇ ਦੀ ਬੇਅਦਬੀ ਕੀਤੀ। ਕਿੰਨੇ ਵਾਲ ਬਾਬਾ ਜੀ ਦੇ, ਬਾਬਾ ਜੀ ਆਪ ਦੱਸ ਰਹੇ ਆ ਵੀ ਮੇਰੇ
ਜਰਨੈਲ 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 ਘੁੱਦੀ ਨੇ ਕਰਾਇਆ।
ਵਾਲ ਪੁੱਟੇ ਆ ਤੇ ਕਿਸ ਤਰ੍ਹਾਂ ਉਹਨਾਂ ਕੋ ਗਿਣੇ ਜਿਹੜਾ ਦੱਸਦੇ ਆ ਵੀ ਕਿਸ ਤਰ੍ਹਾਂ ਇਹਨਾਂ ਦੇ ਉਹ ਕੀਤਾ, ਕੇਸਾਂ ਦੀ ਬੇਅਦਬੀ ਕੀਤੀ ਹੈ। ਬੇਅਦਬੀ ਦਾ ਪਰਚਾ ਹੋਣਾ ਚਾਹੀਦਾ ਤੇ ਕਿਡਨੈਪਿੰਗ ਦਾ ਪਰਚਾ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿੰਦਾ ਥਾਣੇਦਾਰ ਸਾਨੂੰ ਆਖੀ ਜਾਂਦਾ ਪਰਚਾ ਕਰਾਉਣਾ ਹੀ ਕਿ ਨਹੀਂ ਕਰਾਉਣਾ, ਇੱਥੇ ਕੋਲ ਆ।
ਇੱਕ ਨਾ ਨਜਾਇਜ਼ ਫੋਨ ਬੜੇ।
ਮੈਂ ਕਿਹਾ ਮੈਂ ਨਹੀਂ ਆ ਸਕਦਾ।
ਅੱਛਾ।
ਉਹ ਧਮਕੀਆਂ ਦਿੱਤੀ ਜਾਂਦਾ, ਉਹ ਕੋਲ ਘੁੱਦੀ ਬੈਠਾ।
ਹਾਂ,
ਅੱਛਾ।
ਨਹੀਂ ਹੁਣ ਤਾਂ ਤੈਨੂੰ ਨਹੀਂ ਪਤਾ ਬੰਦੇ ਤੇ ਸੱਟ ਲੱਗੀ, ਪਰਚਾ ਤੂੰ ਬਿਆਨ ਆ ਕੇ ਲਿਖੇਂਗਾ ਕਿ ਉੱਥੇ?
ਉਹ ਜਿਹੜੇ ਮੇਰਾ ਵਿਰੋਧ ਉਹ ਬੈ- ਜਿਹੜੇ ਮੇਰੇ ਵਿਰੁੱਧ ਉਹ ਬੈਠਾ ਜਿਹੜਾ ਮੇਰੇ ਨਾਲ ਕਰਾਇਆ। ਉਹ ਚੌਂਕੀ ਚਿੱਤੇ ਵਾਲੀ ਜਿਹੜੀ ਆ, ਉਹ ਉਹਦੀ ਮੰਨਣ ਡਏ ਨੇ,
ਕੋਈ ਨਾ,
ਅੱਛਾ,
ਉਹ ਤਾਂ
ਉਹਨਾਂ ਸ਼ਰਾਬ ਪਿਆਉਂਦਾ ਹੈ
ਕੋਈ ਨਹੀਂ ਬਾਬਾ, ਸ਼ਰਾਬ ਪਿਲਾਉਨੇ ਆਪਾਂ ਨੂੰ, ਤੂੰ ਬਹਿ ਇੱਥੇ ਜਰੀਕ।
ਜਰਨੈਲ ਸਿੰਘ ਘੁੱਦੀ।
ਚੱਕਰ ਹੋਰ ਵੀ ਹੈ ਨਾ ਹੁੰਦਾ, ਉਹ ਬੰਦੇ ਦਾ ਹੱਥ ਪੈਂਦਾ ਬਾਹਰ ਅੰਦਰ ਲੀਡਰਾਂ ਨਾਲ ਰਹਿੰਦਾ ਨਾ।
ਮੈਂ ਕਿਹਾ ਜਿੰਨਾ ਮਰਜ਼ੀ ਪੈਂਦਾ ਹੋਵੇ ਜੀ, ਇੱਥੇ ਜੰਗਲ ਰਾਜ ਥੋੜੀ ਆ ਕੋਈ।
ਕੋਈ ਗੱਲ ਨਹੀਂ, ਲੀਡਰ ਤਾਂ ਆਪਾਂ ਵੀ ਲੀਡਰ ਹੀ ਆ।
ਜਿਹੜੇ।